ਲੋ ਜੀ, ਅੱਜ ਇੱਕ ਵਾਰ ਫੇਰ ਰੈਸਕਿਊ ਕੀਤਾ ਜਾ ਰਿਹਾ ਹੈ। ਸਾਡੇ ਵੀਰ ਭੁਪਿੰਦਰ ਸਿੰਘ ਹਾਜ਼ਰ ਨੇ। ਇਹ ਪਿੱਪਲ ਤੁਸੀਂ ਦੇਖ ਰਹੇ ਹੋ, ਕੰਧ ਦੇ ਵਿੱਚ ਜੜ੍ਹ ਇਹਦੀ ਥੱਲੇ ਤੱਕ ਆ ਗਈ। ਇਹ ਇੱਟਾਂ ਵੀ ਤੋੜਨੀਆਂ ਪੈਣੀਆਂ ਨੇ। ਸ਼ੁਕਰ ਹੈ ਵੀ ਕੰਧ ਹੈ ਜਿਹੜੀ ਉਹ ਕੱਚੀ ਹੈ ਤੇ ਪਿੱਪਲ ਦੀ ਜਿਹੜੀ ਹਾਈਟ ਹੈ ਕਾਫੀ ਉੱਚਾ ਹੈ, ਲਗਭਗ 15 ਫੁੱਟ। ਹਰਾ ਭਰਾ ਰੁੱਖ ਹੈ ਔਰ ਜਿਸ ਪਲਾਟ ਦੇ ਵਿੱਚ ਲੱਗਿਆ ਹੋਇਆ ਉੱਥੇ ਕਿਰਾਏਦਾਰ ਨਾਲ ਰਹਿੰਦੇ ਨੇ ਤੇ ਮਾਲਕ ਮਕਾਨ ਨੇ ਕਿਹਾ ਹੈ ਵੀ ਤੁਸੀਂ ਇਹਨੂੰ ਕਿਸੇ ਦੂਜੀ ਜਗ੍ਹਾ ਲਗਵਾਓ। ਤਾਂ ਸਾਡੇ ਯੋਧੇ ਭੁਪਿੰਦਰ ਸਿੰਘ ਚੱਕ ਕੇ ਸੱਬਲ ਤੇ ਕਾਲ ਕੀਤਾ ਵੀਰ ਨੂੰ ਤੇ ਮੈਂ ਵੀ ਪਹੁੰਚ ਗਿਆ। ਤੇ ਫਿਲਹਾਲ ਅਸੀਂ ਮੈਂਬਰ ਦੋ ਹੀ ਹਾਂ ਹਾਲੇ ਅੱਜ, ਤੇ ਇਹਨੂੰ ਲਾਉਣ ਲੱਗਿਆਂ ਹੋਰ ਮੈਂਬਰ ਬੁਲਾ ਲਾਂਗੇ। ਬੜੀ ਮਿਹਨਤ ਮੁਸ਼ੱਕਤ ਨਾਲ ਸਾਡੇ ਬੁੜ੍ਹਿਆਂ ਦਾ ਜ਼ੋਰ ਵੀ ਲੱਗ ਗਿਆ, ਦਵਿੰਦਰ ਭਾਜੀ ਵੀ ਨੇ, ਤੇ ਹੈ 15 ਫੁੱਟ ਤੋਂ ਉੱਤੇ। ਇਹ ਮਿਲਟਰੀ ਗਰਾਊਂਡ 'ਚ ਲਾਉਂਦੇ ਆ ਜੀ ਜਾ ਕੇ। ਲੋ ਜੀ, ਸਾਡੇ ਭੁਪਿੰਦਰ ਸਿੰਘ ਸਰਾਂ ਜੀ, ਕਿਆ ਜਜ਼ਬਾ ਜੀ ਇਹਨਾਂ ਦਾ। ਦੇਖੋ, ਫ੍ਰੀ ਦੇ ਵਿੱਚ ਆਕਸੀਜਨ ਵੰਡਦੇ ਨੇ ਪਿੱਪਲਾਂ ਦੀ। ਸਵੱਛ ਵਾਤਾਵਰਨ ਸਾਡੇ ਸ਼ਹਿਰ ਨੂੰ ਪ੍ਰਦਾਨ ਕਰ ਰਹੇ ਨੇ ਸਾਡੇ ਵਾਤਾਵਰਨ ਯੋਧੇ। ਲੋ ਜੀ, ਸਾਡੇ ਜਤਿੰਦਰ ਸਿੰਘ ਮਹਿਮੀ ਜੀ ਪਹੁੰਚ ਗਏ। ਪਿੱਪਲ ਬਹੁਤ ਵੱਡਾ, ਸਾਂਭਣਾ ਔਖਾ ਹੋ ਰਿਹਾ, ਹਵਾ ਚੱਲ ਰਹੀ ਹੈ ਫੁੱਲ। ਦੇਖੋ, ਇਹ ਤਾਂ ਹੁਣੇ ਹੀ ਸਾਡੇ ਜਤਿੰਦਰ ਜੀ ਨੂੰ ਛਾਂ ਦੇ ਰਿਹਾ ਪਰਲੇ ਪਾਸੇ। ਕਿਆ ਬਾਤ ਹੈ! ਦੇਖੋ ਜੀ, ਇਹ 3 ਫੁੱਟ ਡੂੰਘਾ ਅਸੀਂ ਖੱਡਾ ਕੱਢਿਆ ਜੀ ਇਹਦਾ ਤੇ ਲਗਾ ਦਿੱਤਾ ਗਿਆ। ਕੁਦਰਤ ਮਾਈ ਆਪੇ ਰਾਖੀ ਕਰੂ, ਅਸੀਂ ਆਪਣਾ ਫਰਜ਼ ਨਿਭਾ ਦਿੱਤਾ ਗਿਆ ਜੀ। ਸਾਡੇ ਵਾਤਾਵਰਨ ਯੋਧੇ ਹਾਜ਼ਰ ਨੇ। ਅੱਜ ਇੱਕ ਵਾਰ ਫੇਰ ਇੱਕ ਪਿੱਪਲ ਦਾ ਰੈਸਕਿਊ ਕੀਤਾ ਗਿਆ ਹੈ ਸਰਦਾਰ ਭੁਪਿੰਦਰ ਸਿੰਘ ਸਰਾਂ ਦੀ ਅਗਵਾਈ ਵਿੱਚ। ਵੀਰ ਜੀ, ਕੀ ਕਹਿਣੇ ਨੇ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤਾਂ ਨੂੰ ਅਪੀਲ ਕਰਦਾ ਕਿ ਇੱਕ ਇੱਕ ਰੁੱਖ ਹੈ ਜਿਹੜਾ ਬਰਸਾਤ ਦੇ ਦਿਨਾਂ 'ਚ ਜ਼ਰੂਰ ਲਾਓ, ਤਾਂ ਕਿ ਜਿਹੜੀ ਵਾਤਾਵਰਨ ਹੈ ਉਹ ਆਪਣਾ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸੰਸਥਾ ਦੇ ਜਨਰਲ ਸਕੱਤਰ ਜਤਿੰਦਰ ਸਿੰਘ ਮਹਿਮੀ ਜੀ ਹਾਜ਼ਰ ਨੇ। ਇੱਕ ਕਾਲ ਤੇ ਇਹ ਵੀ ਭੱਜੇ ਆਏ ਤੇ ਇਸ ਰੈਸਕਿਊ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜਤਿੰਦਰ ਜੀ?
ਬਹੁਤ ਵਧੀਆ ਜੀ। ਜਿਵੇਂ ਕਿ ਆਪਾਂ ਸਾਰੇ ਦੇਖਦੇ ਹੀ ਆ ਖੰਨਾ ਵਾਸੀ ਕਿ ਪਿਛਲੇ ਲੰਬੇ ਸਮੇਂ ਤੋਂ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਵੱਲੋਂ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਹੈ ਜਿਹੜੀ, ਉਹ ਹਰੇਕ ਸਾਲ ਚਲਾਈ ਜਾਂਦੀ ਹੈ ਤੇ ਹਰੇਕ ਸਾਲ 10,000 ਰੁੱਖ ਲਗਾਉਣ ਦਾ ਟੀਚਾ ਹੁੰਦਾ ਹੈ। ਇਸੇ ਮੁਹਿੰਮ ਦੇ ਤਹਿਤ ਅੱਜ ਇੱਕ 12-15 ਫੁੱਟ ਉੱਚਾ ਪਿੱਪਲ ਜਿਹੜਾ ਕਿ ਕਿਸੇ ਦੀਵਾਰ ਚੋਂ ਰੈਸਕਿਊ ਕੀਤਾ ਭੁਪਿੰਦਰ ਸਿੰਘ ਸਰਾਂ ਉਹਨਾਂ ਜੀ ਨੇ, ਅਸੀਂ ਸਾਰਿਆਂ ਨੇ ਮਿਲ ਕੇ ਫਿਰ ਇਹ ਅੱਜ ਪਲਾਂਟੇਸ਼ਨ ਕੀਤੀ ਹੈ। ਇਹ ਇੰਨਾ ਜ਼ਰੂਰੀ ਹੈ ਕਿਉਂਕਿ ਇਹ ਸਾਡੇ ਪੰਜਾਬ ਦੇ ਪੁਰਾਤਨੀ ਵਿਰਾਸਤੀ ਰੁੱਖ ਨੇ। ਇਹਨਾਂ ਦੀ ਸਾਂਭ ਸੰਭਾਲ ਕਰੀਏ ਤੇ ਇਹਨਾਂ ਨੂੰ ਲਗਾਈਏ ਤਾਂ ਜੋ ਵੱਧ ਰਿਹਾ ਪ੍ਰਦੂਸ਼ਣ ਹੈ ਜਿਹੜਾ, ਉਹਨੂੰ ਘੱਟ ਕੀਤਾ ਜਾ ਸਕੇ ਤੇ ਆਪਣੇ ਪੰਜਾਬ, ਆਪਣੀ ਹਵਾ, ਆਪਣੀ ਪਾਣੀ ਨੂੰ ਸ਼ੁੱਧ ਕੀਤਾ ਜਾ ਸਕੇ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਆਪਣੇ ਜਨਮ ਦਿਨਾਂ ਤੇ, ਆਪਣੇ ਵਿਆਹਾਂ ਦੀਆਂ ਵਰ੍ਹੇਗੰਢਾਂ ਤੇ, ਆਪਣੇ ਕਿਸੇ ਵੀ ਸਹਿਯੋਗੀ ਦੀ ਯਾਦ ਦੇ ਵਿੱਚ ਇੱਕ ਇੱਕ ਰੁੱਖ ਲਗਾ ਕੇ ਜਿਹੜਾ ਹੈਗਾ ਆਪਾਂ ਆਪਣੇ ਵਾਤਾਵਰਣ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ।
ਧਰਤੀ ਬਚਾਓ। ਧਰਤੀ ਬਚਾਓ। ਧਰਤੀ ਬਚਾਓ।
ਲਓ ਜੀ, ਅਲਵਿਦਾ ਦੋਸਤੋ।